ਆਡੇ ਨਾਂ ਹੀ ਇਦਾਂ ਦਾ ਹਾਂਜੀ ਤੇ ਤੁਸੀਂ ਰੱਥ ਵਾਲੇ ਆ ਤੇ ਫਿਰ ਤੁਹਾਨੂੰ ਅਰਜਨ ਨੂੰ ਲਿਆਉਣ ਲਈ ਥੋੜਾ ਤੇ ਸਾਡਾ ਅਰਜਨ ਠੀਕ ਹੈ ਜੀ ਕ੍ਰਿਸ਼ਨ ਨੇ ਰੱਥ ਚਲਾਇਆ ਸੀ ਤੇ ਅਰਜਨ ਨੇ ਪੀਤ ਚਲਾਏ ਸੀ ਤੇ ਰੱਥ ਚਲਾਉਣ ਵਾਲੇ ਨੂੰ ਥੋੜੀ ਬਹੁਤ ਕੰਗੇਨਟ ਹੁੰਦੀ ਹੈ ਤੇ ਬਾਬਾ ਜੀਵਨ ਸਿੰਘ ਦੀ ਸੈਨਾ ਸੱਟਣ ਲੱਗੀ ਜਿਵੇਂ ਇਹ ਸੱਟਣ ਲੱਗੀ ਕਰਨ ਲੱਗੀ ਕਿਸੇ ਤੇ ਇਹਨਾਂ ਨੂੰ ਕੋ ਇੱਕ ਦੋ ਦਿਨ ਹੋਰ ਕਰ ਲਓ ਦਾਨ ਨੂੰ ਕਰ ਲਓ ਸਾਰਾ ਦੇ ਨੋਟ ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਖਾਤਾ ਹਾਂ ਜਿਹੜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ ਇਹ ਹੁਣ ਯੁੱਗ ਪਲਟਣਾ ਹੈ ਹਾਂਜੀ ਦੱਸ ਦੇ ਤੂੰ ਕਿਉਂ ਯੁੱਗ ਪਲਟਣ ਲੱਗਾ ਹੁਣ ਠੀਕ ਹੈ ਜਦੋਂ ਜ਼ੁਲਮ ਦੀ ਇੰਤਹਾ ਹੋ ਜਾ ਜਦੋਂ ਜ਼ੁਲਮ ਦੀ ਇੰਤਹਾ ਹੋ ਜਾ ਫਿਰ ਯੁੱਗ ਪਲਟਦਾ ਹੁੰਦਾ ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ ਸਭ ਤੋਂ ਅੱਗੇ ਹੁੰਦੇ ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ ਪਿੱਛੇ ਚਲ ਜਾਂਦੇ ਹੁੰਦੇ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ ਉਹਨੇ ਰੋਟੀ ਖਾਨ ਜੋਗੇ ਕਰਤੇ ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨਾ ਮੇਰੀ ਬੋਲੀ ਜ਼ਰੂਰ ਨਰਮ ਹੈ ਕੋਈ ਤਾਂ ਮੇਰੇ ਜਿਹੜੇ ਕੰਮ ਆ ਨਾ ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਤੋਂ ਸਾਰੇ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਬਿਆਦ ਜੰਦਾਬਾਦ ਜੰਦਾਬਾਦ ਹਾਂਜੀ ਜੰਦਾਬਾਦ ਜੰਦਾਬਾਦ ਉਹਨਾਂ ਕੋਲੋਂ ਉੱਥੇ ਡਾਂਗਾ ਖਾਦਿਆ ਤੁਸੀਂ ਬਾਜ਼ਾਰ ਤੋਂ ਲਾ ਲਿਆ ਤੋਂ ਪਰਸੋਂ ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈ ਇਹ ਤਾਂ ਮੇਰੇ ਸਾਹਮਣੇ ਹੋਇਆ ਮੈਂ ਮਨਤਾਪਾਉਦਾ ਰਹਿੰਦਾ ਕਿਸੇ ਨਾਲ ਲੜਿਓ ਨਾ ਫਸਾਦ ਨਾ ਕਰੋ ਪਿੰਡ 'ਚ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸੌਹ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ ਜੀਵਨ ਦੇ ਦਿੱਸ਼ੇ ਤੋਂ ਬਚੋ ਗਰੀਬ ਦੀ ਬਦਵਾ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਢ ਰਿਹਾ ਹੈ ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਗਦਾ ਹੈ ਯਾਰ ਕੋਈ ਪਰਾਇ ਦਾ ਜ਼ਮਾਨਾ ਹੀ ਨਹੀਂ ਜਾਂ ਪੈਰਾ ਚ ਪਿਆ ਨੂੰ ਪੈਰਾ ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਹਾਂਜੀ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ ਚ ਇਹਨਾਂ ਦੇ ਬੰਦੇ ਬਣਨਾ ਨਹੀਂ ਛੇਤਰਾਂ ਤੋਂ ਬਣਦੇ ਔਰ ਤੁਸੀਂ ਕੁਝ ਨਹੀਂ ਬੋਣੇ ਛੇਤਰ ਦੇਖਿਓ ਇੱਧਰ ਤੇ ਸਾਡੇ ਜਿੰਦਾਬਾਦ ਜਿੰਦਾਬਾਦ ਕੁਝ ਨਹੀਂ ਕਰਨਾ ਤੁਸੀਂ ਕੁਝ ਨਹੀਂ ਕਰਨਾ ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ ਮੇਰਾ ਨੰਬਰ ਹੈ 98151 ਤੇ 55555 ਜਿਹੜਾ ਮੈਂ ਹੀ ਚੁੱਕਵਾਂ